ਪੰਜਾਬ ਵਿਧਾਨ ਸਭਾ ਸੈਸ਼ਨ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਤੋਂ ਪੁੱਛਿਆ, ਤੁਸੀਂ ਕਿਹਾ ਸੀ ਕਿ ਗਰਦੌਰੀਆਂ ਬਾਅਦ 'ਚ ਹੋਣਗੀਆਂ, ਪਹਿਲਾਂ ਕਿਸਾਨਾਂ ਨੂੰ ਇਮੀਡੀਏਟਲੀ 20,000 ਰੁਪਏ ਦੀ ਮਾਲੀ ਮਦਦ ਕੀਤੀ ਜਾਏਗੀ। ਦੱਸੋ ਕਿਹੜੇ-ਕਿਹੜੇ ਕਿਸਾਨਾਂ ਦੀ ਤੁਸੀਂ ਹੁਣ ਤੱਕ ਮਾਲੀ ਮਦਦ ਕਰ ਚੁੱਕੇ ਹੋ?
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ।
ਉਹ ਮਾਨ ਸਾਹਿਬ, ਤੁਸੀਂ ਤੇ ਕਹਿੰਦੇ ਸੀ ਕਿ 20,000 ਤੇ ਤੁਹਾਨੂੰ ਇਮੀਡੀਏਟ ਆ ਜਾਏਗਾ ਕਿਸਾਨਾਂ ਨੂੰ, ਗਰਦੌਰੀਆਂ ਬਾਅਦ ਚ ਹੁੰਦੀਆਂ ਨੇ, ਕਿਉਂ ਸਾਹਿਬ ਪ੍ਰਗਟ ਸਿੰਘ ਜੀ? ਤੇ 30 ਅਸੀਂ ਬਾਅਦ ਚ ਘੱਲਾਂਗੇ। ਉਹ ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ, ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ, ਮੱਝਾਂ, ਗਾਵਾਂ, ਘੋੜਿਆਂ ਦਾ। ਤੁਸੀਂ ਤੇ ਬੱਕਰੀਆਂ ਤੱਕ ਕਹਿ ਦਿੱਤਾ ਸੀ, ਮੁਰਗੀਆਂ ਤੱਕ ਕਹਿ ਦਿੱਤਾ ਸੀ, ਮੈਂ ਝੋਨੇ ਦੇ ਕੱਦੂ ਦੇ ਦੇਵਾਂਗਾ, ਤੁਹਾਡੀ ਛੱਤ ਪਾਟੀ ਦੇ ਦੇਵਾਂਗਾ। ਉਹ ਛੱਤ ਪਾਟੀ ਤੇ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਤੁਸੀਂ ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ। ਕੋਈ ਪੰਜਾਬ ਦੀ ਗੱਲ ਨਹੀਂ। ਹੁਣ ਬਹਾਨਾ ਅਗਲਾ, ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ। ਪ੍ਰਧਾਨ ਮੰਤਰੀ ਨੂੰ ਪਤਾ ਤੁਸੀਂ ਗੰਭੀਰ ਹੀ ਹੈ ਨਹੀਂ। ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੋਣ ਦਾ ਟਾਈਮ ਸੀ, ਉਦੋਂ ਹਸਪਤਾਲ ਤੁਰ ਗਏ।